Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਾਂਗੇ। ਮਿੱਠੀ ਨੀਵੀਂ ਨਾਨਕਾ ਗੁਣ ਚੰਗਿਆਈ ਤਤੁ। Now let's start. ਮਿਠਤੁ ਨੀਵੀਂ ਨਾਨਕਾ ਗੁਣ ਚੰਗਿਆਈਆ ਤਤੁ ਦੇ ਮਹਾਂਕਾਵਿ ਵਿੱਚ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਹੈ ਕਿ ਮਿਠਾਸ ਅਰਥਾਤ ਨਿਮਰਤਾ ਹੀ ਸਾਰੇ ਗੁਣਾਂ ਤੇ ਚੰਗਿਆਈ ਦਾ ਤੱਤ ਹੈ। ਇਹਨਾਂ ਤੁਕਾਂ ਦੇ ਭਾਵ ਨੂੰ ਗੁਰੂ ਜੀ ਨੇ ਇਸ ਦੇ ਨਾਲ ਕਈਆਂ ਹੋਰਨਾਂ ਤੁਕਾਂ ਵਿੱਚ ਸਪਸ਼ਟ ਕੀਤਾ ਹੈ, ਯਾਨੀ ਕਿ ਇਹਨਾਂ ਦਾ ਅਰਥ ਉਹਨਾਂ ਨੇ ਕਈ ਹੋਰ ਤੁਕਾਂ ਵਿੱਚ ਵੀ ਦੱਸਿਆ ਹੈ। ਗੁਰੂ ਜੀ ਫਰਮਾਉਂਦੇ ਹਨ, ਨਾਨਕ ਫਿੱਕਾ ਬੋਲੀਏ, ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਏ, ਫਿੱਕੇ ਫਿੱਕੀ ਸੋਏ। ਭਾਵ ਕਿ ਜੇਕਰ ਤੁਸੀਂ ਕਿਸੇ ਨੂੰ ਮਾੜਾ ਬੋਲਦੇ ਹੋ ਤਾਂ ਮਨ ਤੇ ਸਰੀਰ ਉੱਤੇ ਇਸ ਦਾ ਬੁਰਾ ਅਸਰ ਪੈਂਦਾ ਹੈ। ਅਜਿਹਾ ਆਦਮੀ ਹਰ ਰੋਜ਼ ਤੇ ਹਰ ਥਾਂ ਖੁਆਰ ਹੁੰਦਾ ਹੈ। ਮਨੁੱਖ ਭਾਵੇਂ ਕਿੰਨਾ ਵੀ ਗਿਆਨਵਾਨ ਕਿਉਂ ਨਾ ਹੋਵੇ, ਜੇਕਰ ਉਸ ਵਿੱਚ ਮਿੱਠਤ ਨਹੀਂ, ਯਾਨੀ ਕਿ ਮਿੱਠਾ ਬੋਲਣ ਦਾ ਗੁਣ ਨਹੀਂ, ਤਾਂ ਉਸ ਦਾ ਸਭ ਗਿਆਨ ਵਿਅਰਥ ਹੈ। ਇਸ ਤਰ੍ਹਾਂ ਦੀਆਂ ਕਈ ਉਦਾਹਰਣਾਂ ਸਾਨੂੰ ਆਮ ਜੀਵਨ ਵਿੱਚੋਂ ਮਿਲ ਸਕਦੀਆਂ ਹਨ। ਜੇ ਕਿਤੇ ਦੋ ਵਿਅਕਤੀ ਗੱਲਬਾਤ ਕਰ ਰਹੇ ਹੋਣ ਤਾਂ ਇੱਕ ਜ਼ਰਾ ਕੌੜਾ ਬੋਲ ਪਵੇ ਤਾਂ ਉੱਥੇ ਹੀ ਝਗੜਾ ਵੱਧ ਜਾਂਦਾ ਹੈ। ਨਿਮਰਤਾ ਪ੍ਰਾਪਤ ਕਰਨ ਲਈ ਬਹੁਤ ਸਖਤ ਘਾਲਣਾ ਘਾਲਣੀ ਪੈਂਦੀ ਹੈ। ਇਸ ਨੂੰ ਪ੍ਰਾਪਤ ਕਰਨਾ ਖਾਲਾ ਜੀ ਦਾ ਵਾੜਾ ਨਹੀਂ। ਹਰ ਮਾੜਾ ਮੋਟਾ ਆਦਮੀ ਵੀ ਆਪਣੀ ਆਕੜ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਕਿਸੇ ਨੂੰ ਗੁੱਸਾ ਆਉਂਦਾ ਹੈ, ਉਹ ਕਈ ਕਿਸਮ ਦੇ ਅਪਰਾਧ ਵੀ ਕਰ ਸਕਦਾ ਹੈ। ਨਿਮਰਤਾ ਧਾਰਨ ਕਰਨ ਲਈ ਸਾਨੂੰ ਹਰ ਇੱਕ ਨੂੰ ਸਤਿਕਾਰ ਦੀ ਨਜ਼ਰ ਨਾਲ ਦੇਖਣਾ ਚਾਹੀਦਾ ਹੈ। ਸਦਾ ਆਪਣੇ ਆਪ ਨੂੰ ਚੁਗਲੀ, ਨਿੰਦਾ ਤੋਂ ਦੂਰ ਰੱਖਣਾ ਚਾਹੀਦਾ ਹੈ। ਕੋਈ ਦੁਸ਼ਮਣ ਵੀ ਘਰ ਆ ਜਾਵੇ ਤਾਂ ਉਸ ਨਾਲ ਪਿਆਰ ਭਰਿਆ ਵਰਤਾਓ ਕਰਨਾ ਚਾਹੀਦਾ ਹੈ। ਹਰ ਇੱਕ ਦਾ ਭਲਾ ਕਰਨਾ, ਹਰ ਇੱਕ ਤੋਂ ਭਲਾ ਚਾਹੁਣਾ, ਕਿਸੇ ਨੂੰ ਨਫ਼ਰਤ ਨਾ ਕਰਨੀ, ਗਲਤੀ ਮਾਫ਼ ਕਰ ਦੇਣੀ, ਆਪਣੇ ਅੰਦਰ ਪਵਿੱਤਰਤਾ, ਦਇਆ, ਉਪਕਾਰ, ਸੰਤੋਖ ਤੇ ਸੱਚ ਵਰਗੇ ਗੁਣ ਲਿਆਉਣੇ ਹੀ ਨਿਮਰਤਾ ਹੈ। ਇਸ ਤਰ੍ਹਾਂ ਦੀ ਜ਼ੁਬਾਨ ਬੋਲੀ ਜਾਵੇ ਜਿਸ ਵਿੱਚ ਮਿਠਾਸ ਹੋਵੇ। ਇਸ ਲਈ ਸਾਨੂੰ ਜ਼ੁਬਾਨ ਦੀ ਮਿਠਾਸ ਦਾ ਗੁਣ ਧਾਰਨ ਕਰਨ ਲਈ ਨਿਰਮਾਣਤਾ ਤੇ ਪਿਆਰ ਦੇ ਗੁਣਾਂ ਨੂੰ ਧਾਰਨ ਕਰਨਾ ਚਾਹੀਦਾ ਹੈ, ਕਿਉਂਕਿ ਇਹ ਗੁਣ ਅਤੇ ਚੰਗਿਆਈਆਂ ਦੇ ਤੱਤ ਹਨ। ਇਹਨਾਂ ਗੁਣਾਂ ਨੂੰ ਧਾਰਨ ਕਰਨ ਵਾਲੇ ਵਿਅਕਤੀ ਹਰ ਥਾਂ ਮਾਣ, ਇੱਜ਼ਤ ਤੇ ਸਤਿਕਾਰ ਪਾਉਂਦੇ ਹਨ। ਠੀਕ ਹੈ, ਇੰਪੋਰਟੈਂਟ ਹੈ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈ ਤੱਤ।